ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਅੱਜ ਮੈਂ ਮਜ਼ਦੂਰ ਡੇ ਦੀਆਂ ਸਾਰੇ ਮਿਹਨਤਕਸ਼ ਲੋਕਾਂ ਨੂੰ ਵਧਾਈ ਦਿੰਨਾ ਗਾ ਤੇ ਸਾਰੇ ਅਦਾਰਿਆਂ ਦੇ ਵਿੱਚ ਅੱਜ ਸਰਕਾਰੀ ਛੁੱਟੀ ਹੈਗੀ। ਇਹ ਜਿਹੜਾ ਮਜ਼ਦੂਰ ਡੇ ਦਿਨ ਹੈਗਾ, ਕੋਈ ਵੀ ਦਿਨ ਇਤਿਹਾਸਕ ਦਿਨ ਹੈਗਾ ਜਿਹੜਾ, ਉਹਦੇ ਪਿੱਛੇ ਕੋਈ ਕਹਾਣੀ ਹੁੰਦੀ ਹੈਗੀ ਤੇ ਫੇਰ ਜਾ ਕੇ ਇਹ ਕੁਰਬਾਨੀਆਂ ਕਰਨੀਆਂ ਪੈਂਦੀਆਂ ਹੈਗੀਆਂ। ਇਹ ਜਿਹੜਾ ਮਜ਼ਦੂਰ ਡੇ ਹੈਗਾ, ਅਮਰੀਕਾ ਦੇ ਸ਼ਹਿਰ ਸ਼ਿਕਾਗੋ ਦੇ ਵਿੱਚ ਉੱਨੀ ਸੌ
ਅਠਾਰਾਂ ਸੌ
ਅਠਾਰਾਂ ਸੌ ਛਿਆਸੀ ਦੇ ਵਿੱਚ ਇਹ ਮਜ਼ਦੂਰਾਂ ਨੇ ਸੰਘਰਸ਼ ਕੀਤਾ ਸੀਗਾ, ਜਿਹਦੇ ਵਿੱਚ ਸੌ ਦੇ ਕਰੀਬ ਮਜ਼ਦੂਰਾਂ ਨੂੰ ਸ਼ਹੀਦੀ ਪਾਉਣੀ ਪਈ ਸੀਗੀ ਤੇ ਫਿਰ ਜਾ ਕੇ ਇਹ ਉੱਨੀ ਸੌ ਅਠਾਰਾਂ ਸੌ ਛਿਆਸੀ ਦੇ ਵਿੱਚ ਆ ਜਿਹੜਾ ਇਹ ਕਾਨੂੰਨ ਹੈਗਾ ਜਿਹੜਾ ਅਮਰੀਕਾ ਦੇ ਵਿੱਚ ਲਾਗੂ ਹੋਇਆ ਸੀ। ਮਜ਼ਦੂਰਾਂ ਨੇ ਮੰਗ ਕੀਤੀ ਸੀਗੀ ਵੀ ਸਾਨੂੰ ਇੱਕ ਦਿਨ ਦੀ ਹੈ ਜਿਹੜੀ ਉਹ ਛੁੱਟੀ ਦਿੱਤੀ ਜਾਵੇ। ਫਿਰ ਇਹ ਅਠਾਰਾਂ ਸੌ ਛਿਆਸੀ ਦੇ ਵਿੱਚ ਕਾਨੂੰਨ ਲਾਗੂ ਹੋਇਆ ਸੀਗਾ। ਉਸ ਤੋਂ ਬਾਅਦ ਭਾਰਤ ਦੇ ਵਿੱਚ ਮਦਰਾਸ ਦੇ ਵਿੱਚ ਇਹ ਕਾਨੂੰਨ ਆ ਜਿਹੜਾ ਉੱਨੀ ਅਠਾਰਾਂ ਸੌ ਉੱਨੀ ਸੌ ਤੇਈ ਦੇ ਵਿੱਚ ਇਹ ਕਾਨੂੰਨ ਲਾਗੂ ਹੋਇਆ ਸੀਗਾ। ਬਹੁਤ ਕੁਰਬਾਨੀਆਂ ਦੇ ਕਾਰਨ ਇਹ ਜਿਹੜਾ ਇਤਿਹਾਸਕ ਦਿਨ ਆ ਜਿਹੜੇ ਮਨਾਏ ਜਾਂਦੇ ਹੈਗੇ, ਇਕੱਲਾ ਐਂ ਨਹੀਂ ਗਾ ਵੀ ਅੱਜ ਮਜ਼ਦੂਰ ਡੇ ਹੈਗਾ। ਤੇ ਇੱਕ ਮੈਂ ਵਧਾਈ ਜਿੱਥੇ ਦਿੰਦਾ ਗਾ, ਉੱਥੇ ਮੈਂ ਇੱਕ ਪੰਜਾਬ ਸਰਕਾਰ ਤੋਂ ਮੰਗ ਵੀ ਕਰਦਾ ਗਾ। ਸਾਡੀ ਰਾਮਗੜ੍ਹੀਆ ਅਕਾਲ ਜਥੇਬੰਦੀ ਵੱਲੋਂ ਪੰਜਾਬ ਸਰਕਾਰ ਨੂੰ ਮੰਗ ਕਰਦਾ, ਮੁੱਖ ਮੰਤਰੀ ਪੰਜਾਬ ਦੇ ਭਗਵੰਤ ਸਿੰਘ ਮਾਨ ਜੀ ਨੂੰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਨੂੰ ਕਿ ਅੱਜ ਦੇ ਦਿਨ ਮਜ਼ਦੂਰ ਡੇ ਤੇ ਜਿੰਨੇ ਵੀ ਲਾਭਪਾਤਰੀ ਕਾਰਡ ਹੈਗੇ, ਲੇਬਰ ਕਾਰਡ ਬਣੇ ਹੋਏ ਹੈਗੇ, ਉਹ ਅੱਜ ਦੇ ਦਿਨ ਮਜ਼ਦੂਰਾਂ ਨੂੰ ਤੋਹਫਾ ਦਿੱਤਾ ਜਾਵੇ। ਘੱਟੋ ਘੱਟ ਇਹਨਾਂ ਨੂੰ ਸਾਲ ਦੇ ਵਿੱਚ ਇੱਕ ਮਹੀਨੇ ਦੀ ਸੈਲਰੀ ਹੈ ਜਿਹੜੀ ਲੇਬਰ ਕਾਰਡ ਵੀਰਾਂ ਨੂੰ ਦਿੱਤੀ ਜਾਵੇ। ਕੁਝ ਅਦਾਰਿਆਂ ਦੇ ਵਿੱਚ ਇਹੋ ਜਿਹੀਆਂ ਹੈਗੀਆਂ ਸਰਕਾਰ ਦੇ ਵਿੱਚ ਅਦਾਰੇ ਜਿਨ੍ਹਾਂ ਨੂੰ ਤੇਰਾਂ ਮਹੀਨਿਆਂ ਦੀ ਤਨਖਾਹ ਮਿਲਦੀ ਹੈ ਵੀ ਸਾਲ ਦੇ ਵਿੱਚ ਬਾਰਾਂ ਮਹੀਨੇ ਹੁੰਦੇ ਹੈਗੇ। ਤੇ ਮੇਰੀ ਇਹੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਵੀ ਅੱਜ ਦੇ ਦਿਨ ਮਜ਼ਦੂਰ ਡੇ ਤੇ ਕੁਛ ਨਾ ਕੁਛ ਗਰੀਬਾਂ ਬਾਰੇ ਸੋਚੇ, ਕਿਉਂਕਿ ਸਰਕਾਰੀ ਅਦਾਰਿਆਂ ਦੇ ਵਿੱਚ ਤਾਂ ਛੁੱਟੀ ਅੱਜ ਵੀ ਸਾਰੇ ਸਰਕਾਰੀ ਅਦਾਰਿਆਂ 'ਚ ਛੁੱਟੀ ਹੈਗੀ, ਪਰ ਮਜ਼ਦੂਰ ਦੇ ਮਿਹਨਤਕਾਰੀ ਦੇ ਸਿਰ ਤੇ ਅੱਜ ਵੀ ਉਹੀ ਟੋਕਰਾ ਧਰਿਆ ਹੋਇਆ ਹੈਗਾ। ਇਹਨਾਂ ਨੂੰ ਕੋਈ ਹਜੇ ਸੁੱਖ ਸਹੂਲਤ ਨਹੀਂ। ਇਹ ਮਤਲਬ ਇਹ ਸਰਕਾਰੀ ਡੇ ਮੈਂ ਇਸ ਨੂੰ ਸਮਝਦਾ ਹੈਗਾ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਪੰਜਾਬ ਸਰਕਾਰ ਨੂੰ ਕਿ ਅੱਜ ਦੇ ਦਿਨ ਮਜ਼ਦੂਰਾਂ ਨੂੰ ਤੋਹਫਾ ਦਿੱਤਾ ਜਾਵੇ, ਇੱਕ ਇੱਕ ਮਹੀਨੇ ਦੀ ਜਿਹੜੀ ਸੈਲਰੀ ਹੈਗੀ ਇਹ ਦਿੱਤੀ ਜਾਵੇ। ਮੈਂ ਜਗਤਾਰ ਸਿੰਘ ਵਾਹੀਆ, ਰਾਮਗੜ੍ਹੀਆ ਅਕਾਲ ਜਥੇਬੰਦੀ ਸੂਬਾ ਪ੍ਰਚਾਰਕ ਸਕੱਤਰ ਪੰਜਾਬ, Bathinda.
ਲਾਲ ਸਲਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।